ਪੰਜਾਬ ਸਰਕਾਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਫਿਰ ਇੱਕ ਵਾਰ ਆਹਮੋ ਸਾਹਮਣੇ ਨੇ ਤੇ ਮਾਮਲਾ ਲੱਖਾਂ ਰੁਪਏ ਦਾ।
ਤੁਹਾਡੇ ਸ਼ਬਦ ਮੈਂ ਇਸ ਕਹਿ ਰਿਹਾ, ਮੁੱਖ ਮੰਤਰੀ ਜੀ, ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਤਾਂ ਬੜੀ ਇਮਾਨਦਾਰੀ ਨਾਲ ਸਰਕਾਰ ਚਲਾ ਰਹੇ ਹਾਂ, ਇੱਥੇ ਰਿਸ਼ਵਤਖੋਰੀ ਦਾ ਕੋਈ ਕੰਮ ਨਹੀਂ। ਸਰਕਾਰ ਵੱਲੋਂ 40 ਲੱਖ ਰੁਪਏ ਰਿਲੀਜ਼ ਕੀਤੇ ਗਏ ਨੇ ਉਹਨਾਂ ਡਰੇਨਾਂ ਦੀ ਸਫਾਈ ਲਈ, ਔਰ ਕੱਲ ਤੱਕ ਉਹਨਾਂ ਡਰੇਨਾਂ ਦੀ ਸਫਾਈ ਲਈ ਕੋਈ ਨਹੀਂ ਨੇੜੇ ਆਇਆ। ਔਰ ਉਲਟਾ ਸਗੋਂ ਜਦੋਂ ਸਾਡੇ ਪ੍ਰੈਸ ਸਕੱਤਰ ਨੇ ਇਸ ਇਸ਼ੂ ਨੂੰ ਚੱਕਿਆ ਤੇ ਤੁਹਾਡਾ ਐਸਡੀਓ ਇਹਦੇ ਘਰੇ ਨੂੰ ਖਰੀਦਣ ਵਾਸਤੇ ਜਾਂਦਾ ਹੈ ਕਿ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਉਹਨੂੰ ਸਸਪੈਂਡ ਕੀਤਾ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ, ਸਸਪੈਂਡ ਕਰ ਦੇਣ ਨਾਲ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਜਾਂ ਹੋਣਾ ਹੈ, ਇਹਨਾਂ ਦੀ ਡਰੇਨਾਂ ਦੀ ਸਫਾਈ ਨਾ ਕਰਨ ਕਰਕੇ ਉਹ ਨੁਕਸਾਨ ਰੁਕ ਜਾਏਗਾ? ਕਿ ਜਿਹੜੇ ਮੰਤਰੀ ਜੀ ਨੇ ਬਰਿੰਦਰ ਗੋਇਲ ਜੀ, ਉਹ ਇਸ ਮਹਿਕਮੇ ਦੇ ਮੰਤਰੀ ਨੇ। ਭਾਈ ਮੰਤਰੀ ਜੀ, ਲੋਕਾਂ ਨੂੰ ਗਾਲਾਂ ਕੱਢਿਆਂ ਨਹੀਂ ਗੱਲ ਬਣਨੀ। ਇਹ ਜਿਹੜਾ ਪੈਸਾ ਆਇਆ ਹੈ, ਇਸ ਪੈਸੇ ਦੀ ਪਾਈ ਪਾਈ ਦਾ ਹਿਸਾਬ ਹੋਣਾ ਚਾਹੀਦਾ ਹੈ। ਇਹਦੀ ਜਾਂਚ ਕਰਵਾਓ, ਪੜਤਾਲ ਕਰਵਾਓ, ਕੀ ਕਾਰਨ ਹੈ, ਕਿੱਥੇ ਗਿਆ ਉਹ 40 ਲੱਖ ਰੁਪਈਆ। ਹੋ ਸਕਦਾ ਮੰਤਰੀ ਜੀ ਦਾ ਘਰ ਵੀ ਘੇਰਨਾ ਪਵੇ, ਕਿਉਂਕਿ ਮਹਿਕਮਾ ਹੀ ਉਹਦੇ ਕੋਲੇ ਹੈ। ਜਿਹਦੇ ਕੋਲੇ ਮਹਿਕਮਾ ਹੈ, ਫਿਰ ਉਸੇ ਦੇ ਜਾ ਕੇ ਕੰਨ ਫੜਾਂਗੇ ਨਾ, ਉਸੇ ਦੇ ਨਾਲ ਜਾ ਕੇ ਉਹਦੇ ਗਲਮੇ ਨੂੰ ਚੁੰਬੜਾਂਗੇ।
ਪੰਜਾਬ ਸਰਕਾਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਫਿਰ ਇੱਕ ਵਾਰ ਆਹਮੋ ਸਾਹਮਣੇ ਨੇ ਤੇ ਮਾਮਲਾ ਲੱਖਾਂ ਰੁਪਏ ਦਾ। ਦਰਅਸਲ ਪੰਜਾਬ ਜਿੱਥੇ ਲਗਾਤਾਰ ਰੁੜ ਰਿਹਾ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਨੂੰ ਕੁਦਰਤੀ ਆਫਤ ਦੱਸਿਆ ਜਾ ਰਿਹਾ ਹੈ, ਪਰ ਕਿਤੇ ਨਾ ਕਿਤੇ ਵੱਡੀ ਨਲਾਇਕੀ ਪ੍ਰਸ਼ਾਸਨ ਦੀ ਵੀ ਖੜੀ ਹੋ ਰਹੀ ਆ, ਕਿਉਂਕਿ ਮੰਤਰੀ ਵਰਿੰਦਰ ਗੋਇਲ ਦੇ ਆਪਣੇ ਹਲਕੇ ਦੇ ਵਿੱਚ ਡਰੇਨਾਂ ਦੀ ਸਫਾਈ ਦੇ ਲਈ 40 ਲੱਖ ਰੁਪਏ ਰਿਲੀਜ਼ ਕੀਤੇ ਗਏ ਸੀ, ਬਾਵਜੂਦ ਇਸ ਦੇ ਕਿ ਡਰੇਨਾਂ ਦੀ ਸਫਾਈ ਹੋਵੇ, ਪਰ ਉਹ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਤੇ ਗੱਲ ਮੰਤਰੀ ਦੇ ਗਲ ਪੈਣ ਤੱਕ ਪਹੁੰਚ ਗਈ। ਦੱਸ ਦਈਏ ਕਿ ਲਹਿਰਾ ਦੇ ਵਿੱਚੋਂ ਦੋ ਡਰੇਨਾਂ ਲੰਘਦੀਆਂ ਨੇ, ਜਿਸ ਦੀ ਸਫਾਈ ਦੇ ਲਈ 40 ਲੱਖ ਦਾ ਟੈਂਡਰ ਦਿੱਤਾ ਗਿਆ ਸੀ, ਪਰ ਸਫਾਈ ਨਾ ਹੋਣ ਦੇ ਕਾਰਨ ਸਰਕਾਰ ਦੇ ਵੱਲੋਂ ਹਾਲਾਂਕਿ ਸੰਬੰਧਿਤ OSD ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਪਰ ਇਸ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਸਿਰਫ OSD ਨੂੰ ਸਸਪੈਂਡ ਕਰਨ ਦੇ ਨਾਲ ਕੁਝ ਨਹੀਂ ਬਣਦਾ, ਇਸ ਦੀ ਪੂਰੀ ਜਾਂਚ ਕੀਤੀ ਜਾਵੇ ਕਿ ਆਖਰਕਾਰ ਇਹ 40 ਲੱਖ ਰੁਪਏ ਕਿਸ ਦੀ ਜੇਬ ਦੇ ਵਿੱਚ ਗਿਆ ਹੈ। ਸੋ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੋ ਹੁਣ ਇਸ ਦੇ ਕਾਰਨ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਕੌਣ ਕਰੇਗਾ। ਇਸ ਨੂੰ ਲੈ ਕੇ ਹੋਰ ਕੀ ਕੁਝ ਜਗਜੀਤ ਸਿੰਘ ਡੱਲੇਵਾਲ ਬੋਲੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਭਾਈ ਸੰਗਰੂਰ ਜ਼ਿਲ੍ਹੇ ਦੇ ਅੰਦਰ ਲਹਿਰਾ ਦੇ ਇਲਾਕੇ ਦੇ ਵਿੱਚ ਜਿਹੜੀਆਂ ਡਰੇਨਾਂ ਦੀ ਸਫਾਈ ਦੀ ਗੱਲ, ਇਹ ਸਾਡੇ ਨਾਲ ਖੜੇ ਨੇ ਜਤਿੰਦਰ ਜਲੂਰ ਔਰ ਸਾਡੀ ਜਥੇਬੰਦੀ ਦੇ ਸਾਡੇ ਪ੍ਰੈਸ ਸਕੱਤਰ ਵੀ ਨੇ, ਇਹਨਾਂ ਨੇ ਇੱਕ ਤੁਹਾਡੇ ਸ਼ਬਦ ਮੈਂ ਇਸ ਕਹਿ ਰਿਹਾ, ਮੁੱਖ ਮੰਤਰੀ ਜੀ, ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਤਾਂ ਬੜੀ ਇਮਾਨਦਾਰੀ ਨਾਲ ਸਰਕਾਰ ਚਲਾ ਰਹੇ ਹਾਂ, ਇੱਥੇ ਰਿਸ਼ਵਤਖੋਰੀ ਦਾ ਕੋਈ ਕੰਮ ਨਹੀਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਤੁਹਾਡੇ ਸਰਕਾਰ ਵੱਲੋਂ 40 ਲੱਖ ਰੁਪਏ ਰਿਲੀਜ਼ ਕੀਤੇ ਗਏ ਨੇ ਉਹਨਾਂ ਡਰੇਨਾਂ ਦੀ ਸਫਾਈ ਲਈ, ਔਰ ਕੱਲ੍ਹ ਤੱਕ ਉਹਨਾਂ ਡਰੇਨਾਂ ਦੀ ਸਫਾਈ ਲਈ ਕੋਈ ਨਹੀਂ ਨੇੜੇ ਆਇਆ। ਔਰ ਉਲਟਾ ਸਗੋਂ ਜਦੋਂ ਸਾਡੇ ਪ੍ਰੈਸ ਸਕੱਤਰ ਨੇ ਇਸ ਇਸ਼ੂ ਨੂੰ ਚੱਕਿਆ ਤੇ ਤੁਹਾਡਾ SDO ਇਹਦੇ ਘਰੇ ਨੂੰ ਖਰੀਦਣ ਵਾਸਤੇ ਜਾਂਦਾ ਹੈ। ਉਹਨੂੰ ਇਹ ਨਹੀਂ ਪਤਾਗਾ ਕਿ ਖਰੀਦੇ ਜਾਣ ਵਾਲੇ ਲੋਕ ਕੌਣ ਹੁੰਦੇ ਨੇ ਜਾਂ ਲੋਕਾਂ ਦਾ ਸਟੈਂਡ ਕੀ ਹੁੰਦਾ ਹੈ। ਔਰ ਉਹਦਾ ਜਦੋਂ ਸਟਿੰਗ ਆਪਰੇਸ਼ਨ ਹੋਇਆ, ਅੱਜ ਪਤਾ ਲੱਗਿਆ ਕਿ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਉਹਨੂੰ ਸਸਪੈਂਡ ਕੀਤਾ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ, ਸਸਪੈਂਡ ਕਰ ਦੇਣ ਨਾਲ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਜਾਂ ਹੋਣਾ ਹੈ, ਇਹਨਾਂ ਦੀ ਡਰੇਨਾਂ ਦੀ ਸਫਾਈ ਨਾ ਕਰਨ ਕਰਕੇ ਉਹ ਨੁਕਸਾਨ ਰੁਕ ਜਾਏਗਾ? ਉਹ ਭਰਪਾਈ ਕਰ ਲਓਗੇ ਤੁਸੀਂ? ਔਰ ਮੈਂ ਤਾਂ ਇਦੋਂ ਵੀ ਅਗਾਂਹ ਕਹੂੰਗਾ ਕਿ ਜਿਹੜੇ ਮੰਤਰੀ ਜੀ ਨੇ, ਬਰਿੰਦਰ ਗੋਇਲ ਜੀ, ਉਹ ਇਸ ਮਹਿਕਮੇ ਦੇ ਮੰਤਰੀ ਨੇ। ਭਾਈ ਮੰਤਰੀ ਜੀ, ਲੋਕਾਂ ਨੂੰ ਗਾਲਾਂ ਕੱਢਿਆਂ ਨਹੀਂ ਗੱਲ ਬਣਨੀ, ਲੋਕਾਂ ਨੂੰ ਘੂਰ ਕੇ ਨਹੀਂ ਗੱਲ ਬਣਨੀ। ਇਹ ਜਿਹੜਾ ਪੈਸਾ ਆਇਆ, ਇਸ ਪੈਸੇ ਦੀ ਪਾਈ ਪਾਈ ਦਾ ਹਿਸਾਬ ਹੋਣਾ ਚਾਹੀਦਾ ਹੈ। ਇਹਦੀ ਜਾਂਚ ਕਰਵਾਓ, ਪੜਤਾਲ ਕਰਵਾਓ, ਕੀ ਕਾਰਨ ਹੈ, ਕਿੱਥੇ ਗਿਆ ਉਹ 40 ਲੱਖ ਰੁਪਈਆ, ਕਿਉਂ ਨਹੀਂ ਇਹਨਾਂ ਡਰੇਨਾਂ ਦੀ ਸਫਾਈ ਹੋਈ, ਇਹਦੀ ਪੜਤਾਲ ਕਰਨੀ ਬਣਦੀ ਹੈ। ਅਗਰ ਸਰਕਾਰ ਅੱਜ ਵੀ ਇਹਦੇ ਤੇ ਫੇਰ ਦੁਬਾਰਾ ਅਵੇਸਲਾਪਨ ਵਿਖਾਉਂਦੀ ਹੈ, ਸਰਕਾਰ ਇਹ ਤੇ ਸੀਰੀਅਸ ਨਜ਼ਰ ਨਹੀਂ ਆਉਂਦੀ, ਫਿਰ ਲੋਕਾਂ ਨੂੰ ਮਜਬੂਰ ਕਰੇਗੀ ਕਿ ਲੋਕ ਸੜਕਾਂ ਤੇ ਆਉਣ। ਇਹ ਲੋਕਾਂ ਦੀ ਮਜਬੂਰੀ ਬਣੇਗੀ। ਹੋ ਸਕਦਾ ਮੰਤਰੀ ਜੀ ਦਾ ਘਰ ਵੀ ਘੇਰਨਾ ਪਵੇ, ਕਿਉਂਕਿ ਮਹਿਕਮਾ ਹੀ ਉਹਦੇ ਕੋਲੇ ਹੈ। ਜਿਹਦੇ ਕੋਲੇ ਮਹਿਕਮਾ ਹੈ, ਫਿਰ ਉਸੇ ਦੇ ਜਾ ਕੇ ਕੰਨ ਫੜਾਂਗੇ ਨਾ, ਉਸੇ ਦੇ ਨਾਲ ਜਾ ਕੇ ਉਹਦੇ ਗਲਮੇ ਨੂੰ ਚੁੰਬੜਾਂਗੇ। ਸੋ ਇਸ ਕਰਕੇ ਮੁੱਖ ਮੰਤਰੀ ਜੀ, ਆਪਦੀ ਜ਼ਿੰਮੇਵਾਰੀ ਸਾਂਭੋ। ਜ਼ਿੰਮੇਵਾਰੀ ਸਾਂਭਦੇ ਹੋਏ ਇਸ ਕਾਰਵਾਈ ਨੂੰ ਹੋਰ ਅੱਗੇ ਤੋਰੋ, ਪੜਤਾਲ ਕਰੋ ਕੀ ਕਾਰਨ ਹੈ, ਕਿਉਂ ਇਹ ਜਿਹੜਾ 40 ਲੱਖ ਰੁਪਈਆ ਰਿਲੀਜ਼ ਹੋਣ ਦੇ ਬਾਵਜੂਦ ਵੀ ਡਰੇਨਾਂ ਸਾਫ਼ ਕਿਉਂ ਨਹੀਂ ਹੋਈਆਂ ਔਰ ਲੋਕ ਕਿਉਂ ਡੁੱਬ ਰਹੇ ਨੇ।
ਸੋ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ। ਦੱਸ ਦਈਏ ਕਿ ਅਗਸਤ ਮਹੀਨੇ ਦੇ ਅਖੀਰ ਤੱਕ ਡਰੇਨੇਜ ਵਿਭਾਗ ਦੇ ਵੱਲੋਂ ਇਹਨਾਂ ਡਰੇਨਾਂ ਦੀ ਸਫਾਈ ਦਾ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਜਦੋਂ ਭਾਰਤੀ ਕਿਸਾਨ ਕਿਰਤੀ ਯੂਨੀਅਨ ਦੇ ਪ੍ਰੈਸ ਸਕੱਤਰ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਤਾਂ ਉਸ ਦੀ ਆਵਾਜ਼ ਨੂੰ ਬੰਦ ਕਰਵਾਉਣ ਦੇ ਲਈ ਉਸ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ, ਉਸ ਦੇ ਘਰ ਤੱਕ ਪਹੁੰਚ ਕੀਤੀ ਗਈ। ਸੋ ਇਸ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸਿੱਧੀ ਚੇਤਾਵਨੀ ਅੱਜ ਸਰਕਾਰ ਨੂੰ ਦਿੱਤੀ ਗਈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਪਤਾ ਲਗਾਇਆ ਜਾਵੇ ਕਿ ਆਖਰਕਾਰ ਇਹ 40 ਲੱਖ ਰੁਪਏ ਹੁਣ ਕਿਸ ਦੀ ਜੇਬ ਦੇ ਵਿੱਚ ਗਿਆ ਹੈ। ਸੋ ਵੱਡੇ ਸਵਾਲ ਇੱਥੇ ਪ੍ਰਸ਼ਾਸਨ ਤੇ ਖੜੇ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਚਾਰੇ ਪਾਸਿਓਂ ਵੱਡੀ ਮਾਰ ਇਸ ਵਕਤ ਹੜ੍ਹਾਂ ਦੀ ਪੈ ਰਹੀ ਹੈ ਤੇ ਸਰਕਾਰ ਦੇ ਵੱਲੋਂ ਇਸ ਨੂੰ ਕੁਦਰਤੀ ਆਫਤ ਕਿਹਾ ਜਾ ਰਿਹਾ, ਪਰ ਲਗਾਤਾਰ ਪ੍ਰਸ਼ਾਸਨ ਦੇ ਕੰਮਾਂ ਦੀ ਵੀ ਪੋਲ ਖੁੱਲਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲੱਖਾਂ ਰੁਪਏ ਡਰੇਨਾਂ ਦੀ ਸਫਾਈ ਦੇ ਲਈ ਰਿਲੀਜ਼ ਕੀਤੇ ਗਏ ਸੀ, ਪਰ ਬਾਵਜੂਦ ਇਸ ਦੇ ਕਿ ਉਹਨਾਂ ਡਰੇਨਾਂ ਦੀ ਸਫਾਈ ਹੋਵੇ ਤੇ ਉਹਨਾਂ ਡਰੇਨਾਂ ਦਾ ਪੁਖਤਾ ਪ੍ਰਬੰਧ ਹੜ੍ਹਾਂ ਦੇ ਪਾਣੀ ਦੀ ਨਿਕਾਸੀ ਦੇ ਲਈ ਕੀਤਾ ਜਾਵੇ, ਉਹ ਨਹੀਂ ਦੇਖਣ ਨੂੰ ਮਿਲਿਆ। ਤਾਂ ਜਿਸ ਤੋਂ ਬਾਅਦ ਕਿਸਾਨਾਂ ਦੀ ਕਈ ਏਕੜ ਫਸਲ ਆ ਜੋ ਅੱਜ ਤਬਾਹ ਹੋ ਰਹੀ ਆ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।